ਹਾਂਜੀ ਡਾਕਟਰ ਸਾਹਿਬ, ਜਿਵੇਂ ਕਿ ਕਣਕ ਦੇ ਵਿੱਚ ਬਹੁਤ ਤਰ੍ਹਾਂ ਦੀ ਘਾਟ ਮੈਂ ਆ ਰਹੀ ਹੈ, ਜਿਵੇਂ ਕਿ ਸਲਫਰ ਦੀ ਘਾਟ ਦੀ ਗੱਲ ਚੱਲ ਰਹੀ ਹੈ, ਮੈਗਨੀਜ਼ ਦੀ ਘਾਟ ਦੀ ਗੱਲ ਚੱਲ ਰਹੀ ਹੈ। ਹੁਣ ਮੈਨੂੰ ਆਪਣੇ ਸੰਗਤ ਬਲਾਕ ਦੇ ਇੱਕ ਪਿੰਡ ਚੋਂ ਨੌਜਵਾਨ ਦਾ ਫੋਨ ਆਇਆ ਸੀਗਾ ਕਿ ਸਲਫਰ ਦੀ ਘਾਟ ਹੈ। ਇਹ ਅਜਿਹਾ ਜਾਂ ਵਰਤਾਰਾ ਹੋ ਰਿਹਾ ਜਾਂ ਕੋਈ ਸੱਚਮੁੱਚ ਹੀ ਘਾਟ ਮਹਿਸੂਸ ਹੋ ਰਹੀ ਹੈ ਅੱਜ ਕੱਲ੍ਹ ਕਣਕ ਦੇ ਵਿੱਚ, ਇਹਦੇ ਬਾਰੇ ਕੀ ਆਪਣਾ ਵਿਚਾਰ ਹੈ ਜੀ?
ਦੇਖੋ, ਜਿਸ ਤਰ੍ਹਾਂ ਆਪਣੇ ਕੋਲੇ ਸੈਕਟਰੀ ਸਾਹਿਬ ਬੈਠੇ ਆ, ਇੱਕ ਕਿਸਾਨ ਬੈਠੇ ਆ, ਬਾਈ ਜਬਰ ਜੰਗ ਜੀ ਹੈ, ਇਹਨਾਂ ਦਾ ਵੀ ਕਾਫੀ ਤਜਰਬਾ ਹੈ। ਤਾਂ ਇਹਨਾਂ ਦੇ ਨਾਲ ਹੀ ਆਪਾਂ ਪਿਛਲੇ ਟਾਈਮ ਦੇ ਇੱਥੇ ਚਰਚਾ ਕੀਤੀ, ਤਾਂ ਇਹਨਾਂ ਪਿੰਡਾਂ ਦੇ ਵਿੱਚ ਸਾਰਿਆਂ 'ਚ ਸਲਫਰ ਦੀ ਘਾਟ ਨਹੀਂ ਹੈਗੀ। ਕਿਸਾਨ ਦੇ ਲਈ ਫਸਲ ਪੀਲੀ ਪੈ ਗਈ ਤਾਂ ਉਹਦੇ ਕੋਲੇ ਦੋ ਤਿੰਨ ਚੀਜ਼ਾਂ ਹੀ, ਮੈਗਨੀਜ਼ ਪਾ ਲਾ, ਜਿੰਕ ਪਾ ਲਾ, ਸਲਫਰ ਪਾ ਲਾ, ਯੂਰੀਆ ਪਾ ਲਾ, ਸਪਰੇਅ ਕਰਦੇ ਕੋਈ ਮੈਗਨੀਸ਼ੀਅਮ ਪਾ ਲਾ। ਲੇਕਿਨ ਖੇਤ ਆਪਣੇ ਆਪ ਬੋਲਦਾ ਕਿ ਮੈਨੂੰ ਕਿਸ ਚੀਜ਼ ਦੀ ਘਾਟ ਹੈ। ਜੇਕਰ ਖੇਤ ਦੇ ਵਿੱਚ ਅਸੀਂ ਜਾਈਏ, ਖੇਤ ਨੂੰ ਧਿਆਨ ਨਾਲ ਦੇਖੀਏ, ਖੇਤ ਬੋਲ ਕੇ ਦੱਸੇਗਾ ਘਾਟ ਕਾਹਦੀ ਹੈ। ਕਿਵੇਂ? ਮੰਨ ਲਓ ਕਿ ਤੁਹਾਡੇ ਖੇਤ ਗਏ ਤੁਸੀਂ, ਉਹਦੇ ਪੁਰਾਣੇ ਪੱਤੇ ਪੀਲੇ ਐ, ਨਵਾਂ ਪੱਤਾ ਜਿਹੜਾ ਨਿਕਲ ਰਿਹਾ ਟੂਸਾ ਇਹ ਹਰਾ ਹੈ, ਤਾਂ ਇਹਦਾ ਮਤਲਬ ਕਿ ਖੇਤ ਦੇ ਵਿੱਚ ਨਾਈਟ੍ਰੋਜਨ ਦੀ ਘਾਟ ਹੈ।
ਜੀ
ਤੇ ਨਾਈਟ੍ਰੋਜਨ ਆਪਾਂ ਥੱਲੇ ਬੋਰੀ ਯੂਰੀਆ ਪਾਈ ਹੈ, ਪਰੰਤੂ ਸੈੱਲ ਕਰਕੇ ਪੂਰੀ ਉਹਨੂੰ ਨਾਈਟ੍ਰੋਜਨ ਮਿਲੀ ਨਹੀਂ।
ਜੀ।
ਫੇਰ ਆਪਾਂ ਕੀ ਕਰਾਂਗੇ? ਤਿੰਨ ਪਰਸੈਂਟ ਯੂਰੀਆ ਦਾ ਘੋਲ ਆਪਾਂ ਸਪਰੇਅ ਕਰਾਂਗੇ, ਸੌ ਲੀਟਰ ਤਿੰਨ ਕਿਲੋ ਯੂਰੀਆ ਪਾ ਕੇ ਤੋਂ ਦੂਰ ਹੋ ਜਾਏਗੀ।
ਜੀ।
ਜੇ ਜੀ ਜੇ ਸਲਫਰ ਦੀ ਘਾਟ ਹੋਵੇ ਤਾਂ ਇਹ ਨਾਈਟ੍ਰੋਜਨ ਦੀ ਘਾਟ ਦੇ ਉਲਟਾ ਹੁੰਦਾ ਹੈ। ਕੀ ਹੋਏਗਾ ਕਿ ਜਿਹੜਾ ਨਵਾਂ ਪੱਤਾ ਹੈ ਉਹ ਪੀਲਾ ਹੋਏਗਾ, ਪੁਰਾਣੇ ਪੱਤੇ ਹਰੇ ਹੋਣਗੇ, ਤਾਂ ਸਲਫਰ ਦੀ ਘਾਟ ਹੈ। ਹੁਣ ਆਪਾਂ ਹੇਠਲੇ ਪੱਤਿਆਂ ਵਾਲੇ ਪਾਸੇ ਨੂੰ ਜਾਈਏ, ਜੇ ਵਿਚਕਾਰਲਾ ਜਿਹੜਾ ਪੱਤਾ ਹੈ ਉਹਦੀਆਂ ਨਾੜਾਂ ਹਰੀਆਂ ਹੈ ਤੇ ਵਿੱਚ ਸਲੇਟੀ ਭੂਰੀਆਂ ਧਾਰੀਆਂ ਪੈ ਗਈਆਂ, ਤੇ ਇਹਦਾ ਮਤਲਬ ਕਿ ਮੈਗਨੀ ਦੀ ਘਾਟ ਹੈ। ਜੇ ਵਿਚਕਾਰਲੇ ਪੱਤੇ ਦੇ ਉੱਪਰ ਇੱਥੇ ਪੀਲਾ ਧੱਬਾ ਜਿਹਾ ਪੈ ਗਿਆ ਤੇ ਉਹਦਾ ਲੱਕ ਟੁੱਟ ਗਿਆ ਤੇ ਬੂਟਾ ਝਾੜੀ ਨੁਮਾ ਹੋ ਗਿਆ, ਤਾਂ ਇਹਦਾ ਮਤਲਬ ਖੇਤ ਦੇ ਵਿੱਚ ਜ਼ਿੰਕ ਦੀ ਘਾਟ ਹੈ। ਮੈਗਨੀਜ਼ ਦੀ ਘਾਟ ਜਦੋਂ ਜ਼ਿਆਦਾ ਆ ਜਾਂਦੀ ਹੈ, ਉਹਦਾ ਪੱਤੇ ਕਮਲੇ ਜਿਹੇ ਹੋ ਕੇ ਸਿਆੜਾਂ ਤੇ ਡਿੱਗ ਪੈਂਦੇ ਹੈ, ਪੱਤਾ ਜਮਾਂ ਪਤਲਾ ਪੈ ਜਾਂਦਾ ਹੈ ਤੇ ਬੂਟੇ ਦਾ ਵਿਕਾਸ ਜਮਾਂ ਰੁਕ ਜਾਂਦਾ ਹੈ। ਤਾਂ ਮੇਨ ਇਹ ਚਾਰ ਚੀਜ਼ਾਂ ਹੀ ਸੀ। ਨਾਈਟ੍ਰੋਜਨ ਦੀ ਘਾਟ ਹੈ, ਮਤਲਬ ਕਿ ਯੂਰੀਆ ਦੀ ਘਾਟ ਹੈ, ਤਾਂ ਨਵਾਂ ਪੱਤਾ ਹਰਾ ਤੇ ਹੇਠਲੇ ਪੱਤੇ ਪੀਲੇ। ਜੇਕਰ ਸਲਫਰ ਦੀ ਘਾਟ ਹੈ ਤਾਂ ਹੇਠਲੇ ਪੱਤੇ ਹਰੇ ਤੇ ਨਵਾਂ ਪੱਤਾ ਪੀਲਾ। ਜੇ ਜ਼ਿੰਕ ਦੀ ਘਾਟ ਹੈ ਤਾਂ ਬੂਟਾ ਝਾੜੀ ਨੁਮਾ ਤੇ ਵਿਚਕਾਰਲਾ ਪੱਤਾ ਉਹ ਤੇ ਪੀਲਾ ਧੱਬਾ ਪੈ ਕੇ ਲੱਕ ਟੁੱਟਦਾ ਹੈ। ਤੇ ਜੇਕਰ ਖੇਤ ਦੇ ਵਿੱਚ ਮੈਗਨੀਜ਼ ਦੀ ਘਾਟ ਹੈ ਤਾਂ ਵਿਚਕਾਰਲੇ ਪੱਤੇ ਦੇ ਉੱਤੇ ਹਰੀਆਂ ਨਾੜਾਂ ਹਰੀਆਂ ਤੇ ਧਾਰੀਆਂ ਸਲੇਟੀ ਭੂਰੀਆਂ ਪੈ ਜਾਣਗੀਆਂ, ਉਹਦੇ ਨਾਲ ਪੱਤਾ ਬੇਜਾਨ ਜਿਹਾ ਲੱਗੇਗਾ, ਪੱਤਾ ਪਤਲਾ ਹੋ ਜਾਏਗਾ, ਪੱਤੇ ਸਿਆੜਾਂ ਦੇ ਡਿੱਗੇ ਪਏ ਹੋਣਗੇ ਤੇ ਮੈਗਨੀਜ਼ ਦੀ ਘਾਟ ਹੈ। ਤੇ ਕਿਸਾਨ ਸਾਥੀਆਂ ਨੂੰ ਬੇਨਤੀ ਹੈ ਕਿ ਇਹਨਾਂ ਘਾਟਾਂ ਨੂੰ ਧਿਆਨ 'ਚ ਰੱਖ ਕੇ ਜਿਸ ਚੀਜ਼ ਦੀ ਘਾਟ ਉਹ ਆਪਦੇ ਖੇਤ ਸਪਰੇਅ ਕਰ ਦੇਣ। ਇਹ ਨਹੀਂ ਹੈਗਾ ਕਿ ਵੀ ਹਰ ਚੀਜ਼ ਦੇ ਵਿੱਚ ਆਪਾਂ ਤਿੰਨ ਤਿੰਨ ਚਾਰ ਚਾਰ ਚੀਜ਼ਾਂ ਰਲਾ ਕੇ ਕਰਨਾ, ਨੁਕਸਾਨ ਭਾਵੇਂ ਉਹਦਾ ਕੋਈ ਬਹੁਤਾ ਨਹੀਂ ਹੈਗਾ, ਪਰ ਗੱਲ ਇਹ ਹੈ ਕਿ ਜਿਹੜਾ ਤੱਤ ਦੀ ਸਾਨੂੰ ਜ਼ਰੂਰਤ ਹੈ, ਜਦੋਂ ਅਸੀਂ ਉਸ ਤੱਤ ਦੀ ਜਗ੍ਹਾ ਦੂਜਾ ਤੱਤ ਪਾਉਣੇ ਆ ਤੇ ਬੂਟਾ ਚੰਗੇ ਤਰੀਕੇ ਦੇ ਨਾਲ ਉਹਨੂੰ ਨਹੀਂ ਅਵਸ਼ੋਸ਼ਿਤ ਕਰ ਸਕਦਾ, ਕਿਉਂਕਿ ਸਟੋਮੈਟਾ ਤਾਂ ਉਹੀ ਹੈ ਨਾ, ਅੰਦਰ ਜਾਣ ਦਾ ਰਸਤਾ ਤਾਂ ਉਹੀ ਹੈ ਨਾ। ਤਾਂ ਉਹਦੇ ਵਿੱਚ ਜੇਕਰ ਅੱਗੇ ਅਸੀਂ ਉਹਦੀ ਫਿਜ਼ੀਓਲੋਜੀ ਪੜਾਂਗੇ ਤਾਂ ਅਲੱਗ-ਅਲੱਗ ਤੱਤ ਇੱਕ ਦੂਜੇ ਤੱਤ ਦੀ ਜਿਹੜੀ ਉਪਲਬਧਤਾ ਉਹਨੂੰ ਵੀ ਪ੍ਰਭਾਵਿਤ ਕਰਦੇ ਆ।
ਜੀ।
ਇਸ ਕਰਕੇ ਇੰਨਾ ਡੂੰਘਾ ਨਾ ਜਾਂਦੇ ਹੋਏ ਸਿਰਫ ਆਪਾਂ ਇਹੀ ਧਿਆਨ ਰੱਖੀਏ, ਜਿਸ ਚੀਜ਼ ਦੀ ਘਾਟ ਹੈ ਉਹ ਚੀਜ਼ ਆਪਾਂ ਸਪਰੇਅ ਕਰੀਏ ਤੇ ਆਪਣੀ ਫਸਲ ਦਾ ਝਾੜ ਵਧ ਲਈਏ, ਖਰਚਾ ਵੀ ਆਪਣਾ ਘਟ ਜਾਏਗਾ।
ਜੀ।